ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾਉਣ ਲੱਗੇ ਆਂ ਬਾਈ, MSD floor mill ਚੋਂ ਬਣਾਉਣ ਲੱਗੇ ਆਂ। ਬਾਈ ਦੀ ਫੀਡ ਫੈਕਟਰੀ ਆ ਤੇ ਫੀਡ ਤਿਆਰ ਕਰਦੇ ਆ ਬਾਈ ਆਪਦੀ। ਜਿਹੜਾ ਫੀਡ ਦਾ ਬਾਈ ਦਾ ਨਾਮ ਹੈਗਾ ਪੰਜਾਬ ਗੋਲਡਨ ਫੀਡ ਆ। ਤੇ ਵੈਸੇ ਮੰਨ ਕੇ ਚੱਲੋ ਜੇ ਕੋਈ ਵੀਰ ਭਰਾ ਆਪਦੀ ਮਰਜ਼ੀ ਨਾਲ ਫੀਡ ਤਿਆਰ ਕਰਾਉਣੀ ਚਾਹੁੰਦਾ, ਕਰ ਦਿੰਦੇ ਹੈਗੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆਪਾਂ ਕਰਾਂਗੇ ਬਾਈ ਨਾਲ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਹੋ ਬਾਈ ਜੀ?
ਬਹੁਤ ਵਧੀਆ, ਚੜ੍ਹਦੀ ਕਲਾ।
ਤੇ ਸਭ ਤੋਂ ਪਹਿਲਾਂ ਤਾਂ ਜੀ ਗੱਲ ਕਰੀਏ ਆਪਣੇ ਜਿੱਥੇ ਖਾਸੀਅਤ ਦਾਣੇ ਦੀ ਦੱਸਿਓ ਆਪਣੇ ਦੀ, ਹਨਾ, ਵੀ ਕੀ ਖਾਸੀਅਤ ਆ ਦਾਣੇ 'ਚ।
ਹਾਂਜੀ,
ਤੇ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਬਾਈ, ਸੰਭਾਲ ਕੇ ਰੱਖਣ ਵਾਲੀ ਵੀਡੀਓ ਆ, ਦੇਖਣ ਵਾਲੀ ਵੀਡੀਓ ਤੁਹਾਡੇ ਕੰਮ ਆਉਣ ਵਾਲੀ ਆ, ਕਿਉਂਕਿ ਰੂਟੀਨ 'ਚ ਆਪਣੇ ਸਾਰਿਆਂ ਦੇ ਪਸ਼ੂ ਰੱਖੇ ਹੋਏ ਆ, ਹਨਾ ਬਾਈ। ਫੀਡ ਵਗੈਰਾ ਡੇਲੀ ਪਾਉਣੇ ਆ, ਕਿਉਂਕਿ ਜੇ ਫੀਡ ਦੀ ਮੈਨੇਜਮੈਂਟ ਨਹੀਂ ਤਾਂ ਕਾਸੇ ਦੀ ਮੈਨੇਜਮੈਂਟ ਨਹੀਂ।
ਬਿਲਕੁਲ ਬਾਈ ਜੀ। ਹਾਂਜੀ ਹਾਂਜੀ।
ਹਾਂ, ਤੇ ਬਾਈ ਜੀ ਨਾਮ ਤੇ ਆਪਣਾ ਐਡਰੈਸ ਬੋਲ ਦਿਓ ਸਭ ਤੋਂ ਪਹਿਲਾਂ ਤਾਂ।
ਮੇਰਾ ਨਾਮ ਮੇਵਾ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਪਾ ਮੰਡੀ ਤੋਂ 4 ਕਿਲੋਮੀਟਰ ਰਹਿ ਜਾਂਦਾ ਬਾਈ ਜੀ ਸਾਡਾ ਪਿੰਡ।
ਠੀਕ ਆ, ਤਹਿਸੀਲ ਵੀ ਤਪਾ ਹੀ ਪੈਂਦੀ ਹੈ ਜੀ ਆਪਾਂ ਨੂੰ।
ਤਹਿਸੀਲ ਵੀ ਤਪਾ ਹੀ ਹੈ। ਹਾਂਜੀ, ਨੇੜੇ ਪਿੰਡ ਤਾਂ ਸਾਡੇ ਜਿਵੇਂ ਆ ਜੈਮਲ ਸਿੰਘ ਵਾਲਾ ਹੋ ਗਿਆ ਜੀ, ਘੁਣਸ ਹੋ ਗਏ, ਮੌੜ ਹੋ ਗਏ, ਖੁੱਡੀ ਹੋ ਗਿਆ, ਇੱਧਰ ਤਪਾ ਲੱਗ ਗਿਆ, ਨਾਲ ਹੀ ਦਰਾਜ, ਜੇਠੂ ਕੇ ਸਾਰੇ ਨੇੜੇ ਹੀ ਪੈ ਗਏ ਬਾਈ ਪਿੰਡ।
ਤੇ ਨੇੜੇ ਨੇੜੇ ਪਿੰਡ ਜੀ ਆਪਾਂ ਨੂੰ? ਹੂੰ। ਠੀਕ ਹੈ ਜੀ।
ਇੱਥੇ ਅਸੀਂ ਜਿਹੜਾ ਕਿ ਪਹੁੰਚ ਵੀ ਲੋਕਲ ਕਰ ਦਿੰਦੇ ਹਾਂ ਜੀ, ਜਿੰਨੇ ਨਾਲ ਦੇ ਪਿੰਡ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਆਪਣਾ ਨਾ ਕੰਟੈਕਟ ਨੰਬਰ ਬੋਲ ਦਿਓ ਜੀ ਮਾੜਾ ਜਿਹਾ।
ਕੰਟੈਕਟ ਨੰਬਰ ਹੈਗਾ 95177 14151 ਜੀ, 99151 14151, ਦੋਨੇ ਨੰਬਰ ਆਪਣੇ।
ਹੂੰ। ਠੀਕ ਹੈ ਜੀ। ਇਹ ਦੋਵੇਂ ਨੰਬਰ ਆਪਣੇ ਆ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਜੇ ਸਟਾਰਟਿੰਗ ਕਰਦੇ ਹਾਂ, ਜਿਹੜੀ ਆਪਾਂ ਫੀਡ ਇਹ ਤਿਆਰ ਕਰਦੇ ਹਾਂ ਜੀ, ਇਹ ਕਿਹੜੀਆਂ ਕਿਹੜੀਆਂ ਜੀ ਚੀਜ਼ਾਂ ਪੈਂਦੀਆਂ?
ਹਾਂਜੀ,
ਜਿਵੇਂ ਹੁਣ ਸਾਹਮਣੇ ਪੰਜਾਬ ਗੋਲਡਨ ਦਾ ਗੱਟਾ ਪਿਆ ਗਾ ਆਪਣਾ।
ਚੀਜ਼ਾਂ ਤੁਹਾਡੇ ਬਾਈ ਸਾਹਮਣੇ ਆ। ਪਹਿਲਾਂ ਆਈਟਮਾਂ ਤੇ ਨਿਗਾਹ ਹੀ ਮਰਵਾ ਦਿੰਦੇ ਆ, ਇੱਧਰੋਂ ਆਇਓ।
ਹਾਂਜੀ ਹਾਂਜੀ ਹਾਂਜੀ।
ਆਹ ਸਾਡੇ ਕੋਲ ਚੌਕਰ ਹੋ ਗਿਆ ਜੀ, ਮੋਟਾ ਚੌਕਰ ਹੈ ਇਹ।
ਮੋਟਾ ਚੋਕਰ ਹੈ ਜੀ। ਠੀਕ ਆ। ਆਹ ਖਲ ਆ ਗਈ ਜੀ।
ਇਹ ਖਲ ਹੋ ਗਈ ਜੀ। ਖਲ ਵੀ ਉਹ ਆ ਜਿਹੜੀ ਮੋਟੀ ਜਿਹਦੇ ਵਿੱਚ ਤੇਲ ਹੁੰਦਾ ਜੀ, ਨਹੀਂ ਤਾਂ ਪਾਪੜੀ ਜੀ ਹੁੰਦੀ ਉਹ ਜ਼ਿਆਦਾ ਵਧੀਆ ਨਹੀਂ ਹੁੰਦੀ।
ਠੀਕ ਹੈ ਜੀ। ਇਹ ਕਿਹੜੀ ਕੰਪਨੀ ਦੀ ਹੈ ਜੀ ਖਲ ਵੈਸੇ ਜਿਹੜੀ ਆਪਾਂ ਪਾਉਣੇ ਹੈਗੇ?
ਇਹ ਅਸੀਂ ਆਮ ਸਾਡੇ ਕੋਹਲੂ ਆ ਜੀ, ਉੱਥੋਂ ਤੇਲ ਵੀ ਮੰਗਾਉਂਦੇ ਹੁੰਦੇ ਆ ਤੇ ਖਲ ਵੀ ਉਹਨਾਂ ਤੋਂ ਲੈਂਦੇ ਹਾਂ।
ਠੀਕ ਆ, ਵੀ ਨੌ ਜਿਹੜੀ ਅਸਲੀ ਖਲ ਆ ਉੱਥੋਂ ਹੀ ਲੈਣੇ ਹੈਗੇ।
ਹਾਂਜੀ ਹਾਂ, ਅੱਖਾਂ ਦੇ ਸਾਹਮਣੇ ਆਇਆ ਵਾ ਸਾਰਾ ਕੁਛ।
ਠੀਕ ਹੈ ਜੀ। ਤੇ ਅੱਗੇ ਆ ਗਿਆ।
ਇਹ ਛੋਲਿਆਂ ਦਾ ਛਿਲਕਾ ਹੋ ਗਿਆ ਜੀ।
ਛੋਲਿਆਂ ਦਾ ਛਿਲਕਾ ਹੋ ਗਿਆ ਜੀ। ਤੇ ਹੂੰ।
ਇਹ ਸੋਇਆਬੀਨ ਹੋ ਗਈ ਜੀ। ਸਾਬਤ ਸੋਇਆਬੀਨ ਹੁਣ ਕੌਣ ਪਾਉਂਦਾ? ਨਹੀਂ, ਫੀਡ 'ਚ ਪਾਉਂਦਾ ਹੀ ਨਹੀਂ ਕੋਈ ਜੀ।
ਠੀਕ ਹੈ।
ਮਹਿੰਗੇ ਭਾਅ ਦੀਆਂ 55-60 ਰੁਪਏ ਦੇ ਕਿੱਲੋ ਦੇ ਘਰਾਂ 'ਚ ਜਾ ਵੜਦੀ ਹੈ ਇਹ।
ਵੀ ਇਹ ਆਪਾਂ ਹੀ ਪਾਉਣੇ ਆ।
ਹਾਂਜੀ ਹਾਂ।
ਠੀਕ ਹੈ ਜੀ।
ਅੱਛਾ, ਮੱਕੀ ਹੈ।
ਹੂੰ।
ਮੱਕੀ ਲੋਕ ਨਾ 14-14 ਵਾਊਚਰ ਪਾਈ ਜਾਂਦੇ ਆ।
ਠੀਕ ਹੈ ਜੀ।
ਇਹ ਜਮਾਂ ਸੁੱਕੀ ਹੈ ਜੀ, ਜਮਾਂ ਜਮਾਂ ਖੜਕਦੀ ਹੈ, ਜਿਵੇਂ ਮਰਜ਼ੀ ਪਤਾ ਲੱਗੂ ਵੀ ਹਾਂ ਚੀਜ਼ ਹੈਗੀ ਆ।
ਜਮਾ ਸੁੱਕੀ ਖੜਕਦੀ ਆ ਨਾ। ਹੂੰ, ਸਹੀ ਗੱਲ ਆ, ਖੜਕਾ ਕਰਦੀ ਆ।
ਇਹ ਸੋਇਆਬੀਨ ਦਾ ਛਿਲਕਾ ਆ ਗਿਆ ਜੀ,
ਠੀਕ ਹੈ ਜੀ।
ਜਿਹਨੂੰ ਚੂਰੀ ਕਹਿ ਦਿੰਦੇ ਆਪਾਂ।
ਹੂੰ, ਚੂਰੀ ਆ ਗਈ ਜੀ।
ਇਹ ਸਰੋਂ ਆ ਗਈ ਜੀ, ਇਹ ਵੀ ਗ੍ਰਾਈਂਡ ਕਰਕੇ ਪਾਉਂਦੇ ਆ।
ਠੀਕ ਹੈ ਜੀ। ਆਹ ਬੜੇਵੇਂ ਆ ਜੀ, ਇਹ ਵੀ ਗ੍ਰਾਈਂਡ ਕਰਕੇ ਪਾਉਣੇ ਜੀ।
ਇਹਦੇ ਨਾਲ ਹੀ ਆ ਬੜੇਵੇਂ ਆ ਗਈ ਜੀ। ਹਾਂਜੀ ਹਾਂ, ਗ੍ਰਾਈਂਡ ਕਰ ਦਈਦੇ ਆ ਇਹ, ਕੁਛ ਕੋਈ ਫੁੱਟ ਗਿਆ, ਕੋਈ ਸਾਬਤ ਰਹਿ ਗਿਆ, ਇੰਝ ਹੋ ਜਾਂਦਾ।
ਠੀਕ। ਹੂੰ। ਅੱਗੇ ਆ ਗਈ ਕਣਕ ਜੀ।
ਫਿਰ ਆਹ ਕਣਕ ਹੈ ਜੀ, ਕਹਿਣ ਦਾ ਮਤਲਬ ਬਾਈ ਜੀ ਇਹ ਹੈ ਵੀ ਜਿਹੜੇ ਜਾਨਵਰ ਆ, ਠੀਕ ਆ, ਬੇਜ਼ਬਾਨ ਆ, ਪਰ ਸਵਾਸ ਉਹਨਾਂ ਦੇ ਅੰਦਰ ਵੀ ਚੱਲਦੇ ਆ।
ਹੂੰ। ਬੇਜ਼ਬਾਨ ਆ, ਸਹੀ ਗੱਲ, ਸਹੀ ਗੱਲ ਹੈ ਜੀ, ਚੱਲਦੇ ਆ।
ਦਿਲ ਤੋਂ ਟੀਚਾ ਲੈ ਕੇ ਚੱਲੇ ਆ ਵੀ ਜੇ ਕੰਮ ਜਿਹੜਾ ਵੀ ਕਰਨਾ ਟੌਪ ਤੇ ਕਰਨਾ, ਇਹ ਨਹੀਂ ਕਰਨਾ ਵੀ ਉਹਦੇ ਵਿੱਚ ਕੋਈ ਮਿਲਾਵਟੀ ਚੀਜ਼ ਜਾਂ ਕੋਈ ਉੱਲੀ ਲੱਗੀ ਵੀ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਪਾਵਾਂਗੇ, ਕਿਉਂਕਿ ਬਾਈ ਜੀ ਲੋਕਾਂ ਦੇ 2-2 3-3 ਲੱਖ ਦਾ ਪਸ਼ੂ ਅੱਜ ਦੀ ਘੜੀ ਜਿਹੜੀ ਨਵੀਂ ਪੀੜ੍ਹੀ ਹੈ ਸ਼ੌਂਕ ਨਾਲ ਲੈ ਕੇ ਉਹਦੀ ਬਰੀਡ ਵੀ ਤਿਆਰ ਕਰ ਰਹੇ ਆ ਲੋਕਾਂ।
ਠੀਕ ਹੈ ਜੀ। ਬਰੀਡ ਤਿਆਰ ਕਰ ਰਿਹਾ, ਸਹੀ ਗੱਲ ਹੈ।
ਆਪਾਂ ਕਿਸੇ ਦੇ ਪਸ਼ੂ ਨੂੰ ਨੁਕਸਾਨ ਪਹੁੰਚਾ ਦਈਏ ਤਾਂ ਉਹਦਾ ਆਪਣੇ ਵਾਸਤੇ ਕੋਈ ਬਾਹਲੀ ਚੰਗੀ ਗੱਲ ਨਹੀਂ, ਆਪਦੇ ਫਾਇਦੇ ਵਾਸਤੇ ਨਾ।
ਸਹੀ ਗੱਲ ਹੈ ਜੀ। ਤੇ ਜੇ ਹੁਣ ਕੋਈ ਮੰਨ ਕੇ ਚਲੋ ਵੀਰ ਆਉਂਦਾ ਗਾ ਜਾਂ ਦੂਰੋਂ ਆ ਜਾਂ ਨੇੜਿਓਂ ਆ, ਉਸ ਨੂੰ ਕਹਿੰਦਾ ਵੀ ਡਿਲੀਵਰੀ ਕਰਾਉਣੀ ਆ ਤਾਂ ਕਰਨ ਦਾ ਇੰਤਜ਼ਾਮ ਆਪਣੇ ਕੋਲ ਸਾਰਾ ਹੈਗਾ ਜੀ?
ਹਾਂ ਬਾਈ ਜੀ, ਪਹਿਲਾਂ ਵੀਡੀਓ ਪਾਈ ਸੀ ਅਸੀਂ ਵੀ ਹੁਣ ਉਹ ਜਲੰਧਰ ਦਾ ਏਰੀਆ ਕੀ ਦੂਰ ਦੂਰ ਤੱਕ, ਫਗਵਾੜਾ ਕੀ, ਇੱਧਰ ਫਤਿਹਗੜ੍ਹ ਸਾਹਿਬ, ਇੱਧਰ ਸਾਰੇ ਫੀਡ ਅਸੀਂ ਪਹੁੰਚਾ ਚੁੱਕੇ ਹਾਂ ਜੀ, ਤੇ ਸਾਰਿਆਂ ਨੇ ਵਧੀਆ ਰਿਸਪੌਂਸ ਦਿੱਤਾ ਜਿਨ੍ਹਾਂ ਨੇ ਦੁਬਾਰੇ ਦੁਬਾਰੇ ਮੰਗ ਕੀਤੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਆ, ਮੰਨ ਕੇ ਚਲੋ ਵੀ ਕਿਸਾਨ ਵੀਰਾਂ ਨੇ ਭਰਵਾਂ ਹੰਗਾਰਾ ਭਰਿਆ ਗਾ ਨਾਲ।
ਹਾਂਜੀ ਹਾਂ।
ਠੀਕ ਹੈ ਜੀ। ਤੇ ਹੁਣ ਜਿਵੇਂ ਆਪਾਂ ਮਸ਼ੀਨਾਂ ਦੀ ਗੱਲ ਕਰੀਏ, ਕੀ ਕੀ ਸਿਸਟਮ ਆ ਜੀ? ਉਹ ਗ੍ਰਾਈਂਡ ਵਾਲਾ ਸਿਸਟਮ ਆ ਗਿਆ ਜੀ ਨਾ।
ਚਲੋ ਮਸ਼ੀਨਰੀ ਤਾਂ ਜੀ ਆਮ ਹੀ ਹੁੰਦੀ ਹੈ, ਬੜੀ ਵੱਡੀ ਨਹੀਂ ਹੁੰਦੀ ਇਹ ਜਿਹੜੀ ਫੀਡ ਦਾ ਕੰਮ ਹੁੰਦਾ।
ਸਹੀ ਗੱਲ ਹੈ ਜੀ।
ਜਿਹੜਾ ਨਾਰਮਲ ਮਸ਼ੀਨਰੀ ਤਾਂ ਇੰਨੀ ਕੀ ਹੁੰਦੀ ਹੈ, ਜਿਹੜਾ ਜ਼ਿਆਦਾ ਵੱਡੀਆਂ ਮਿੱਲਾਂ ਵਾਲਾ ਕੰਮ ਤਾਂ ਆਪਣੇ ਕੋਲੇ ਹੈ ਨਹੀਂ ਹਨਾ।
ਸਹੀ ਗੱਲ ਹੈ ਜੀ।
ਸ਼ੌਂਕੀਆ ਕੰਮ ਕੀਤਾ ਜਿੰਨਾ ਕੀਤਾ ਗਾ, ਤੇ ਸ਼ੌਂਕੀ ਸਮਾਨ ਪਾਈਦਾ ਜਿੰਨਾ ਪਾਈਦਾ ਜੀ।
ਮੰਨ ਕੇ ਚੱਲੋ ਵੀ ਨਾਲੇ ਦਾ ਕਿਸਾਨ ਵੀਰ ਦਾ ਨੁਕਸਾਨ ਨਾ ਹੋਊਗਾ।
ਬਾਈ ਜੀ ਮੈਂ ਇੱਕੋ ਗੱਲ ਮੁਕਾ ਦਿੰਦਾ, ਜਿਹੜੀ ਮਰਜ਼ੀ ਫੀਡ ਵਰਤਦਾ ਕੋਈ, ਉਹ ਫੀਡ ਨੂੰ ਬੰਦ ਕਰਕੇ ਜਦੋਂ ਇਹਨੂੰ ਚਾਲੂ ਕਰਾਂਗੇ ਨਾ, ਇਹਨੇ ਦੁੱਧ ਵੀ ਵਧਾਉਣਾ ਤੇ ਇਹਨੇ ਫੈਟ ਵੀ ਵਧਾਉਣੀ ਹੈ, ਕਿਉਂਕਿ ਪਿਓਰ ਦਾਣਾ ਪੈ ਗਿਆ ਸਾਰਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਸਾਡਾ ਜਿਹੜਾ ਫਾਰਮੂਲਾ ਹੁੰਦਾ, ਕੁਛ ਪਾਊਡਰ ਵਗੈਰਾ ਜਿਹੜੇ ਪਾਏ ਹੁੰਦੇ ਆ, ਉਹ ਚਲੋ ਉਹ ਪਰਦੇ ਦੀਆਂ ਚੀਜ਼ਾਂ, ਪਰ ਗਲਤ ਚੀਜ਼ ਕੋਈ ਨਹੀਂ ਹੋਊ।
ਸਹੀ ਗੱਲ ਹੈ। ਠੀਕ ਹੈ ਜੀ।
ਉਹ ਵੀ ਪਾਊਡਰ ਕੋਈ ਲੇਵੇ ਵਾਸਤੇ ਜਾਂ ਕੋਈ ਹੋਰ ਦੁੱਧ ਵਧਾਉਣ ਵਾਸਤੇ ਉੱਦਾਂ ਦੀਆਂ ਚੀਜ਼ਾਂ ਹੋਣਗੀਆਂ, ਉਹ ਫਾਰਮੂਲਾ ਹੁੰਦਾ ਆਪਦਾ ਜੀ।
ਠੀਕ ਹੈ ਜੀ। ਮੰਨ ਕੇ ਚੱਲੋ ਵੀ ਉਹ ਜਿਹੜਾ ਸਹੀ ਰੱਖੇ ਪਸ਼ੂ ਨੂੰ, ਪਾਚਨ ਕਿਰਿਆ ਜਾਂ ਕਿਵੇਂ ਵੀ ਲਾ ਲਈਏ ਵੀ ਉਹ ਚੀਜ਼ਾਂ ਹੁੰਦੀਆਂ ਗੀਆਂ।
ਹਾਂ, ਉਹ ਉਹਨਾਂ ਉਹਨਾਂ ਚੀਜ਼ਾਂ ਵਾਸਤੇ।
ਠੀਕ ਹੈ ਜੀ। ਤੇ ਹੁਣ ਜਿਵੇਂ ਆਪਣੀ ਆਹ ਫੀਡ ਆ ਗਈ, ਇਹ ਤੋਂ ਚੱਲ ਪਈਏ, ਪੰਜਾਬ ਗੋਲਡਨ ਫੀਡ ਆ ਗਈ, ਤੇ ਇਹਦੇ ਵਿੱਚ ਮਤਲਬ ਕਿ ਇਹ ਚੀਜ਼ਾਂ ਪੈਂਦੀਆਂ ਗੀਆਂ ਜਿਹੜੀਆਂ ਆਪਣੇ ਹੁਣ ਮੂਹਰੇ ਪਈਆਂ।
ਹਾਂਜੀ ਹਾਂ, ਇਹ ਚੀਜ਼ਾਂ ਪੈਂਦੀਆਂ ਜੀ। ਬਾਕੀ ਜਿਹੜੀ ਕਟਰੂਆਂ ਦੀ ਫੀਡ ਬੜੀ ਵਧੀਆ ਤਿਆਰ ਕਰਦੇ ਹਾਂ ਅਸੀਂ।
ਠੀਕ ਆ, ਵੀ ਛੋਟੇ ਬੱਸੇ ਜਾਂ ਕੱਟੀਆਂ ਕੱਟੇ ਜਿਵੇਂ ਆਪਾਂ ਲਾ ਲਈਏ ਤਿਆਰ ਕਰਨ ਵਾਸਤੇ।
ਕਟਰੂਆਂ ਹੋ ਗਿਆ ਜਾਂ ਜਿਹਦੇ ਮਹੀਨਾ ਕੁ ਸੂਣ ਦਾ ਰਹਿ ਗਿਆ ਉਹਦੇ ਵਾਸਤੇ ਵੀ ਦਿੰਦੇ ਆ।
ਠੀਕ ਹੈ ਜੀ।
ਕਟਰੂਆਂ ਵਾਲੀ ਵੱਡੀ ਫਿਤਰਤ ਇਹ ਹੈ ਵੀ ਬੜਾ ਭੱਜ ਕੇ ਖਾਂਦੇ ਉਹਨੂੰ।
ਠੀਕ ਆ, ਵੀ ਇਹਨਾਂ ਖੁਸ਼ੀ ਨਾਲ ਖਾਂਦੇ ਆ।
ਨਹੀਂ ਕਟਰੂ ਨੂੰ ਹੱਕ ਮਾਰਦਾ, ਬੜਾ ਖੁਸ਼ੀ ਨਾਲ ਖਾਂਦੇ ਆ, ਤੇ ਕਟਰੂ ਹਫ਼ਤੇ ਬਾਅਦ ਹੀ ਦੱਸ ਦਿੰਦਾ ਵੀ ਮੈਂ ਤਿਆਰ ਹੋਣ ਲੱਗ ਗਿਆ।
ਠੀਕ ਹੈ ਜੀ। ਕਿਉਂਕਿ ਬਾਕੀ ਗੱਲ ਇਹ ਆ ਕਿ ਨਾਰਮਲ ਚੀਜ਼ਾਂ ਪੈਂਦੀਆਂ ਹਨਾ, ਜਿਹੜੀਆਂ ਨੈਚੁਰਲ ਚੀਜ਼ਾਂ।
ਨਾਰਮਲ ਚੀਜ਼ਾਂ, ਦਾਣਾ ਜੀ, ਨੈਚੁਰਲ ਚੀਜ਼ ਆ ਸਾਰੀ।
ਨੈਚੁਰਲ ਚੀਜ਼ ਆ, ਕੋਈ ਐ ਮੰਨ ਲਓ ਬਾਹਰ ਦੀ ਚੀਜ਼ ਨਹੀਂ। ਹੁਣ ਇਹ ਤਾਂ ਆਪਣੇ ਡੇਲੀ 'ਚ ਵਰਤੋਂ ਵਾਲੀਆਂ ਚੀਜ਼ਾਂ ਘਰੇ ਵੀ ਹੁੰਦੀਆਂ ਕੁਛ ਚੀਜ਼ਾਂ ਦਾ ਨਾ, ਜਿਵੇਂ ਬੜੇਵੇਂ ਹੋ ਗਏ, ਕਣਕ ਹੋ ਗਈ, ਸਰੋਂ ਹੋ ਗਈ ਹਨਾ, ਮੱਕੀ ਆ।
ਹਾਂ ਬਿਲਕੁਲ ਬਿਲਕੁਲ
ਜਿਵੇਂ ਮੱਕੀ ਦਿਖਾਉਣੇ ਆ ਬਾਈ ਤੁਹਾਨੂੰ, ਲੈ ਮੱਕੀ ਦੀ ਮੋਟਾਈ ਦੇਖੋ ਪਹਿਲਾਂ ਤਾਂ, ਲੈ ਖੜਕਦੀ ਆ ਕਿ ਨਹੀਂ ਬਾਈ? ਇਹ ਨਹੀਂ ਹੈਗਾ ਵੀ ਗੱਲ ਜੀ ਦਿਖਾਉਂਦੀ ਆ ਮੱਕੀ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਵੀ ਕਾਰਨ ਹੈ ਜਿਵੇਂ ਹੁਣ ਲੋਕ ਕਹਿ ਦਿੰਦੇ ਆ ਵੀ ਯਾਰ ਫਲਾਨੀ ਫੀਡ 'ਚ ਯੂਰੀਆ ਆਉਂਦਾ, ਉਹ ਜਿਹੜੀ ਯੂਰੀਆ ਜਾਰੀ ਵਾਲੀ ਗੱਲ ਹੈ ਜੀ, ਉਹਦੇ ਵਿੱਚ ਅਸੀਂ ਪਹਿਲਾਂ ਵੀ ਕਿਹਾ ਵੀ ਸਾਡਾ 2 ਲੱਖ ਰੁਪਈਆ ਇਨਾਮ ਆ ਜੇ ਕੋਈ ਗਲਤ ਚੀਜ਼ ਕੱਢਦੇ ਇਹਦੇ ਵਿੱਚ ਪਾਈ ਵੀ।
ਤੇ ਬਾਈ ਜੀ ਹੁਣ ਠੀਕ ਹੈ ਜੀ। ਠੀਕ ਹੈ ਜੀ।
ਤੇ ਨਾਲ ਦੀ ਨਾਲ ਇਹਦੇ ਵਿੱਚ ਇਹ ਵੀ ਹੈ ਵੀ ਜਿਵੇਂ ਆਪਾਂ ਕਹਿ ਦਈਏ ਪਸ਼ੂ ਖਾਣ ਦੀ ਸਮਰੱਥਾ ਜਿਹੜੀ ਉਹ ਵੱਧ ਤੋਂ ਵੱਧ ਰੱਖਦਾ।
ਠੀਕ ਹੈ ਜੀ।
ਵੀ ਨੱਕ ਨਹੀਂ ਮਾਰੂ ਖਾਣ ਵੇਲੇ, ਹਨਾ।
ਠੀਕ ਆ, ਵੀ ਮੰਨ ਕੇ ਚੱਲੋ ਵੀ ਕੋਈ ਵੀ ਵੀਰ ਜੇ ਮੰਨ ਕੇ ਚੱਲੋ, ਬਾਈ ਇਹ ਵੀ ਗੱਲ ਕਹਿੰਦੇ ਆ ਵੀ ਜੇ ਮਿਲਾਵਟ ਸਾਬਤ ਕਰ ਦਿੱਤਾ ਆਪਾਂ 2 ਲੱਖ ਰੁਪਇਆ ਦੇ ਦਿਆਂਗੇ।
ਦੇ ਦਿਆਂਗੇ ਜੀ, ਬਿਲਕੁਲ। ਆਪਾਂ ਗਲਤ ਕੰਮ ਹੀ ਨਹੀਂ ਕਰਨਾ ਬਾਈ।
ਠੀਕ ਹੈ ਜੀ।
ਨਾਲ ਹੀ ਸਾਡੇ ਆਟੇ ਦਾ ਕੰਮ ਹੈ।
ਠੀਕ ਹੈ ਜੀ।
ਅੱਛਾ, ਆਟਾ ਵੀ ਜੇ ਕਿਸੇ ਨੇ ਮੰਗਾਉਣਾ, ਸਾਡੇ ਕੋਲ 24 ਘੰਟੇ ਤਿਆਰ ਹੁੰਦਾ। ਸਾਡੇ ਕੋਲੇ ਉਹ ਮਸ਼ੀਨਰੀ ਫਿੱਟ ਹੈ ਜਿਹੜੀ ਕਣਕ ਦੇ ਵਿੱਚੋਂ ਲੋਹਾ ਵਗੈਰਾ ਕੱਢਦੀ ਹੈ।
ਲੋਹਾ ਵਗੈਰਾ ਜੀ।
ਉਹ ਝਾਤ ਵੀ ਮਰਵਾ ਦੇ ਕਿਸੇ ਨਾਲ ਹੀ ਆਪਣੇ।
ਠੀਕ ਹੈ ਜੀ।
ਆਟਾ 24 ਘੰਟੇ ਤਿਆਰ ਹੁੰਦਾ, ਤਾਜ਼ਾ ਆਟਾ ਹੁੰਦਾ। ਜੇ ਕਿਸੇ ਨੇ ਮੰਗਾਉਣਾ ਫੀਡ ਦੇ ਨਾਲ, ਉਹ ਵੀ ਬਾਈ ਸਾਨੂੰ ਕਹਿ ਸਕਦਾ।
ਠੀਕ ਹੈ ਜੀ।
ਉਹਦੀ ਜਿਹੜੀ ਕਣਕ ਵੱਟੇ ਕਣਕ ਲੈ ਲੈਣੀ ਆ ਤੇ ਉਨਾ ਹੀ ਅਗਲੇ ਨੂੰ ਆਟਾ ਦੇ ਦੇਣਾ।
ਵੀ ਆਟਾ ਲੈ ਜਾਓ ਇਕੱਲਾ।
ਹਾਂ,
ਠੀਕ ਹੈ, ਕਣਕ ਰੱਖ ਜੋ, ਆਟਾ ਲੈ ਜਾਓ ਜੇ ਲਿਜਾਣਾ।
ਆਟਾ ਲੈ ਜਾਓ ਬਸ, ਉਹ ਚੀਜ਼ ਹੈ।
ਹਾਂ, ਸਹੀ ਗੱਲ ਹੈ ਜੀ। ਤੇ ਹੁਣ ਇਹਦਾ ਰੇਟ ਦੀ ਗੱਲ ਕਰੀਏ, ਕੀ ਰੇਟ ਪੈਂਦਾ ਜੀ? ਜੇ ਬਣਵਾਉਣੀ ਆ ਤਾਂ ਉਹਦਾ ਕੀ ਪਊਗਾ? ਜਿਵੇਂ ਹੁਣ ਇਹਦਾ ਕੀ ਰੇਟ ਪੈਣਾ, ਜਿਵੇਂ 50 ਕਿਲੋ ਦਾ ਗੱਟਾ ਆ ਗਿਆ ਇਹ?
ਇਹ 50 ਕਿਲੋ ਦਾ ਗੱਟਾ 1500 ਦਾ ਜੀ।
ਠੀਕ ਹੈ ਜੀ।
ਤੇ ਜਿਹੜਾ ਇੱਕ ਆਮ ਗੱਭਣਾਂ ਵਾਸਤੇ ਤਿਆਰ ਕੀਤਾ ਵੀ ਜਿਹੜਾ ਮੰਨ ਲਓ 5 ਮਹੀਨੇ 4 ਮਹੀਨੇ ਦੁੱਧ ਤੋਂ ਪਹਿਲਾਂ ਹਟ ਜਾਂਦੇ, ਉਹਨਾਂ ਵਾਸਤੇ ਹੈਗਾ ਜਿਹੜਾ ਉਹ 1550 ਦਾ।
ਠੀਕ ਹੈ ਜੀ।
ਤੇ ਇੱਕ ਹੈਗਾ ਸਾਡੇ ਕੋਲ 25 ਕਿਲੋ ਦਾ ਗੱਟਾ 900 ਦਾ ਕਟਰੂਆਂ ਵਾਸਤੇ, 3700 ਨੂੰ ਕੁਆਂਟਲ ਆ।
ਨਿੱਕੇ ਬੱਚਿਆਂ ਵਾਸਤੇ।
ਨਿੱਕੇ ਬੱਚੇ ਵਾਸਤੇ ਬੜੇ ਸ਼ੌਂਕ ਨਾਲ ਤੇ ਰੀਝ ਨਾਲ ਤਿਆਰ ਕੀਤੀ ਹੋਈ ਉਹ ਵੀ ਫੀਡ।
ਠੀਕ ਹੈ ਜੀ। ਜੇ ਹੁਣ ਆਪਾਂ ਗੱਲ ਕਰੀਏ, ਜਿਵੇਂ ਛੋਟੇ ਕਟਰੂਆਂ ਵਾਸਤੇ ਗੱਟਾ 900 ਰੁਪਏ ਦਾ ਕਹਿੰਦਾ ਤੁਸੀਂ ਤਿਆਰ।
ਉਹ 900 ਰੁਪਏ ਦਾ ਜੀ।
ਹਾਂ,
ਅਸੀਂ ਤਾਂ ਇੱਕ ਛੋਟਾ ਜਿਹਾ ਮਾਰਜਨ ਰੱਖ ਕੇ ਚੱਲੇ ਆ ਆਪਦਾ, ਵੀ ਛੋਟੀ ਜਿਹੀ ਕਮਾਈ ਰੱਖ ਕੇ ਤੇ ਇਹਨੂੰ ਚੀਜ਼ ਨੂੰ ਜਿਹੜਾ ਆਪਦਾ ਆਪਦਾ ਬ੍ਰਾਂਡ ਹੈ ਇਹਨੂੰ ਅੱਗੇ ਵਧਾਉਣ ਦਾ ਸੋਚਿਆ ਤੇ ਪੈਸੇ ਵੱਲ ਨਹੀਂ ਸੋਚਿਆ।
ਠੀਕ ਹੈ ਜੀ। ਠੀਕ ਹੈ ਜੀ। ਬਸ ਵੀ ਆਏ ਆ, ਨਾਲੇ ਤਾਂ ਕਿਸਾਨ ਭਰਾ ਖੁਸ਼ ਹੋਵੇ, ਨਾਲੇ ਆਪਦਾ ਕੰਮ ਚੱਲੇ।
ਬਸ ਵੱਡੀ ਗੱਲ ਤਾਂ ਇਹ ਹੈ ਜੀ,
ਮੇਨ ਗੱਲ ਹੁੰਦੀ ਹੈ ਵੀ ਨਾ ਬਣੇ, ਹਨਾ।
ਨਾਮ ਬਣੇ ਬਾਈ ਜੀ, ਗੱਲ ਹੀ ਵੱਡੀ ਨਾਮ ਦੀ ਹੈ।
ਹਾਂ ਹਾਂ, ਨਾਮ ਦੀ ਆ ਵੀ ਆਪਣੇ ਬੰਦਾ ਵੱਧ ਤੋਂ ਵੱਧ ਜੁੜੇ, ਤਾਂ ਕਿ ਨਾਲੇ ਤਾਂ ਮੂਹਰਲਾ ਵੀ ਖੁਸ਼ ਹੋਵੇ, ਫੈਟ ਜਦੋਂ ਚੰਗੀ ਆਊਗੀ, ਦੁੱਧ ਦਾ ਉਤਪਾਦਨ ਵਧੂਗਾ, ਕਿ ਨਹੀਂ ਬਾਈ?
ਬਾਈ ਜੀ, ਤੜਕੇ ਤੜਕੇ ਜਿਹਨੂੰ ਕੋਈ ਫੋਨ ਲਾ ਕੇ ਕਹਿੰਦਾ ਨਾ ਵੀ ਬਾਈ ਜੀ ਬੜੀ ਵਧੀਆ ਫੀਡ ਆ, ਤੇ ਮਨ ਨੂੰ ਖੁਸ਼ੀ ਤਾਂ ਹੁੰਦੀ ਹੈ ਨਾ।
ਹੂੰ, ਸਹੀ ਗੱਲ ਹੈ ਜੀ, ਬਹੁਤ ਖੁਸ਼ੀ ਮਿਲਦੀ ਹੈ ਜਦੋਂ ਹੁਣ ਸਵੇਰੇ ਬੰਦੇ ਨੇ ਕਹਿਣਾ।
ਬਿਲਕੁਲ ਜੀ, ਬਿਲਕੁਲ।
ਹਾਂ, ਤੇ ਹੁਣ ਜਿਵੇਂ ਰੇਟ ਵੀ ਬਾਈ ਨੇ ਦੱਸਤਾ, ਤੇ ਜੇ ਕੋਈ ਮੰਨ ਕੇ ਚੱਲੋ ਵੀ ਆਪਦਾ ਮਰਜ਼ੀ ਨਾਲ ਇੱਥੇ ਦਾਣਾ ਤਿਆਰ ਕਰਵਾਉਣਾ ਚਾਹੁੰਦਾ, ਉਹ ਵੀ ਕਰਵਾ ਸਕਦਾ ਜੀ ਖੜ ਕੇ?
ਹਾਂ ਜੀ, ਕੁੱਲ ਹਰ ਇੱਕ ਚੀਜ਼ ਆ, ਲਾ ਤਾਰੇ ਮੀਰੇ ਤੋਂ ਸਾਰਾ। ਹੁਣ ਕੁਛ ਚੀਜ਼ਾਂ ਵਿੱਚ ਰਹਿ ਵੀ ਗਈਆਂ, ਜਿਵੇਂ ਤਾਰਾ ਮੀਰਾ ਰਹਿ ਗਿਆ ਜੀ ਉਧਰ ਪਿਆ ਮਿੱਲ ਤੇ।
ਠੀਕ ਹੈ ਜੀ, ਉਹ ਚੀਜ਼ਾਂ ਉੱਧਰ ਪਈਆਂ ਨੇ।
ਉਹ ਫਿਰ ਮਹਿੰਗੀ ਚੀਜ਼ਾਂ ਜੀ, ਇੱਥੇ ਕਈ ਵਾਰੀ ਨਾ ਵਿੱਚ ਹੀ ਮਿਲਾ ਦਿੰਦੇ ਆ।
ਠੀਕ ਹੈ।
ਉਹ ਪਾਉਣਾ ਤਾਂ ਉਹਨਾਂ ਕੁ ਹੁੰਦਾ ਹਿਸਾਬ ਹਿਸਾਬ ਸਿਰ ਦਾ ਨਾ।
ਵੀ ਮਤਲਬ ਜੇ ਕੋਈ ਵੀਰ ਆਪਦੀ ਮਰਜ਼ੀ ਨਾਲ ਕੋਈ ਵੀ ਚੀਜ਼ ਪਾਉਣੀ ਆ ਤਾਂ ਉਹ ਉੱਥੋਂ ਪਵਾ ਸਕਦਾ ਬਾਈ।
ਬਿਲਕੁਲ ਜੀ, ਬਿਲਕੁਲ।
ਹੁਣ ਜਿਵੇਂ ਤੁਸੀਂ ਆਹ ਲੈ ਖਾਲੀ ਦੇਖ ਲਓ ਬਾਈ, ਮੈਂ ਕਹਿਣਾ ਇਹਦੇ 'ਚ ਝਾਤ ਮਾਰੀਏ ਤੇਲ ਵੀ ਦਿੰਦਾ ਹਨਾ ਬਾਈ।
ਹਾਂ ਬਿਲਕੁਲ ਬਾਈ।
ਲੈ ਚੈੱਕ ਕਰ ਸਕਦੇ ਹੋ ਬਾਈ। ਤੇ ਉਧਰ ਨਾ ਆਪਾਂ ਤੁਹਾਨੂੰ।
ਇਹ ਕੋਲੂ ਦੀ ਖਾਲਾ, ਜਿਹੜੀ ਸਪੈਲਰਾਂ ਦੀ ਖਾਲਾ ਹੈ ਨਾ, ਉਹ ਤੇਲ ਜਮਾ ਨਿਚੋੜ ਦਿੰਦੇ ਆ।
ਠੀਕ ਹੈ ਜੀ।
ਕੋਲੂ ਤੇ ਸਪੈਲਰਾਂ ਦਾ ਫਰਕ ਹੈ।
ਤੇ ਬਾਕੀ ਜੇ ਫੀਡ ਮੰਨ ਕੇ ਚੱਲੋ ਵੀ ਇਕੱਠੀ ਕਿਸੇ ਨੂੰ ਜ਼ਿਆਦਾਤਰ ਵੱਧ ਦੀ ਲੋੜ ਹੁੰਦੀ ਹੈ, ਇਕੱਠੀ ਮੰਗਾਉਂਦਾ ਕੋਈ, ਗੱਡੀ ਵੀ ਮੰਗਾ ਸਕਦਾ, ਤਿਆਰ ਹੋ ਜਾਂਦੀ ਹੈ ਜੀ।
ਹਾਂ ਜੀ, ਤਿਆਰ ਹੋ ਜਾਂਦੇ। ਉਹ ਇੱਕ ਦਿਨ ਪਹਿਲਾਂ ਆਰਡਰ ਆਉਂਦਾ ਸਾਡੇ ਕੋਲੇ, ਦੂਜੇ ਦਿਨ ਅਸੀਂ ਭੇਜ ਦਿੰਦੇ ਹਾਂ।
ਠੀਕ ਹੈ ਜੀ। ਵੀ ਆਰਡਰ ਲਵਾ ਸਕਦਾ ਬੰਦਾ ਜਿਵੇਂ ਕਿਸੇ ਨੇ ਇਕੱਠੀ।
ਹਾਂਜੀ ਹਾਂ, ਹੁਣ ਵੀ ਭੇਜਦੇ ਹਾਂ, ਜਿਵੇਂ ਲੁਧਿਆਣੇ ਭੇਜ ਦਿੰਦੇ ਹਾਂ, ਸਾਡੀ ਗੱਡੀ ਉੱਥੇ ਜਾਂਦੀ ਹੈ, ਜਾਂ ਜਲੰਧਰ ਇੱਕ ਡੇਅਰੀ ਫਾਰਮ ਵਾਲੇ ਉਹ ਮੰਗਾਉਂਦੇ ਆ।
ਠੀਕ ਹੈ ਜੀ। ਠੀਕ ਹੈ।
ਤੇ ਫਤਿਹਗੜ੍ਹ ਸਾਹਿਬ ਤੁਹਾਨੂੰ ਦੱਸਿਆ ਸੀ, ਉੱਥੇ ਵੀ ਤਿੰਨ ਡੇਅਰੀ ਫਾਰਮ ਵਾਲਿਆਂ ਕੋਲੇ ਜਿਹੜੀ ਸਾਡੀ ਫੀਡ ਜਾਂਦੀ ਹੈ।
ਹੂੰ। ਬਾਕੀ ਆਪਣੇ ਕੋਲ ਲੇਬਰ ਵੀ ਬਹੁਤ ਆ ਜੀ, ਹਨਾ।
ਹਾਂ, ਲੇਬਰ ਵਾਧੂ ਹੈ ਜੀ।
ਲੇਬਰ ਵੀ ਬਹੁਤ ਆ, ਕੋਈ ਇਹ ਨਹੀਂ ਹੈਗਾ ਬਾਈ ਕੋਲ ਲੇਬਰ ਦੀ ਘਾਟ ਆ।
ਨਾ ਨਾ ਜੀ।
ਜਦੋਂ ਵੀ ਕੋਈ ਵੀਰ ਆਊਗਾ, ਇਹ ਨਹੀਂ ਹੈਗਾ ਵੀ ਖਾਲੀ ਮੁੜੂਗਾ, ਤੇ ਆਪਦਾ ਕੰਮ ਥੋੜੇ ਟਾਈਮ 'ਚ ਹੀ ਨਿਬੜਿਆ ਲਿਓ ਵੀ ਕੋਈ ਚੀਜ਼ ਬਣਵਾਉਣੀ ਹੈ।
ਤੇ ਬਿਲਕੁਲ ਜੀ, ਨਾਲ ਦੀ ਸਮਾਂ ਨਹੀਂ ਖਰਾਬ ਹੋਣ ਦੇਣਾ ਆਪਾਂ ਜੀ।
ਹਾਂ, ਸਮਾਂ ਨਹੀਂ ਖਰਾਬ ਹੁੰਦਾ। ਤੇ ਉਧਰੋਂ ਮਰਵਾਈਏ ਜੀ ਆਟੇ ਵੱਲ।
ਪਰ ਆਵੇ ਆਵੇ ਫੋਨ ਮਾਰ ਕੇ। ਹਾਂ, ਆਜੋ ਜੀ, ਉੱਧਰ ਦਿਖਾ ਰਹੇ।
ਹਾਂ, ਉਧਰ ਵੀ ਦਿਖਾ।
ਲੈ ਬਈ, ਇੱਥੇ ਹੁੰਦਾ ਆਟਾ ਤਿਆਰ ਜੀ, ਹਨਾ?
ਹੈ।
ਇੱਥੇ ਆਟਾ ਆਪਣਾ ਮਤਲਬ ਕਿ ਪ੍ਰੋਸੈਸ ਆ ਸਾਰਾ ਆਟੇ ਦਾ।
ਹਾਂ, ਇੱਥੇ ਆ ਕੇ ਆਟਾ ਪੈਕ ਹੁੰਦਾ।
ਬਾਕੀ ਬਈ ਐਂ ਦੇਖੋ ਵੀ ਤੁਸੀਂ ਸਾਰਾ ਧਿਆਨ ਰੱਖਿਆ ਜਾਂਦਾ ਸਾਫ ਸਫਾਈ ਦਾ ਜੀ, ਹਨਾ?
ਬਾਈ ਜੀ, ਫੁੱਲ ਸਾਫ ਸਫਾਈ ਹੁੰਦੀ ਹੈ।
ਹੁਣ ਦਸਤਾਨੇ ਵਗੈਰਾ ਪਾਏ ਹੋਏ ਆ ਸਿਰ ਤੇ, ਮੰਨ ਕੇ ਚਲੋ ਵੀ ਟੋਪੀ ਬਾਈ ਦੀ ਪਾਈ ਵੀ ਆ, ਸੇਫਟੀ ਵੀ ਆ, ਨਾਲੇ ਸਾਫ ਸੰਭਾਲ ਦੇਖੋ ਬਾਈ ਤੁਸੀਂ ਕਿੰਨੀ ਸਫਾਈ ਨਾਲ ਆਟਾ ਉਹ ਕਰਦੇ ਆ ਬਾਈ, ਤੇ ਸਫਾਈ ਬਹੁਤ ਆ ਜੀ ਆਟੇ ਦੀ, ਹਨਾ?
ਬਾਈ ਜੀ, ਬਾਈ ਜੀ, ਮੇਨ ਕਾਰਨ ਇਹ ਹੈ ਵੀ ਰਿਜ਼ਕ ਹੈ, ਇਹ ਅੰਦਰ ਜਾਣਾ ਹੈ ਨਾ, ਜਿਹੜਾ ਬੰਦਾ ਇਹ ਸਮਝ ਕੇ ਉਹ ਗਲਤ ਕੰਮ ਨਹੀਂ ਕਰੂਗਾ।
ਅੰਦਰ ਜਾ। ਸਹੀ ਗੱਲ ਹੈ ਜੀ।
ਇਹ ਹੋ ਗਿਆ ਬਾਕੀ ਕਣਕ ਵੇਖ ਲਓ, ਪੂਰਾ ਆਪਣਾ ਫੁੱਲ ਫਾਈਬਰ ਵਾਲੀ ਹੈ, ਚੋਕਰ ਉਵੇਂ ਸਮੇਤ ਨਾਲ ਆ, ਸਾਫ਼ ਹੋ ਕੇ ਇੱਥੇ ਆ ਗਈ।
ਠੀਕ ਹੈ ਜੀ। ਸਹੀ ਗੱਲ ਆ।
ਇੰਨੀ ਸਫਾਈ ਆਪਾਂ ਤੋਂ ਬਾਈ ਜੀ ਜੇ ਘਰੇ ਕਿੰਨੀ ਕਰ ਲਓ ਨਹੀਂ ਹੁੰਦੀ, ਜਿਹੜੀ ਇਹਨੇ ਮਿਲ ਨਹੀਂ ਕਰ ਦੇਣੀ ਹੈ ਨਾ।
ਨਹੀਂ ਹੁੰਦੀ ਜੀ, ਕਿਉਂਕਿ ਬਾਹਲਾ ਜੋ ਆਪਾਂ ਉੱਥੇ ਪੱਖੇ ਨਾਲ ਡਾਲਾਂਗੇ, ਹਨਾ, ਹੋਰ ਆਪਣੇ ਕੋਲ ਕੋਈ ਸਿਸਟਮ ਨਹੀਂ ਹੁੰਦਾ ਇੱਥੇ।
ਹਾਂ ਬਿਲਕੁਲ,
ਮਤਲਬ ਕਿ ਕਿੰਨੇ
ਇਹਨਾਂ ਨੇ 6 ਥਾਵੇਂ ਸਫਾਈ ਹੋਣੀ ਹੈ ਬਾਈ ਜੀ ਕਣਕ ਦੀ।
6 ਥਾਵੇਂ ਸਫਾਈ ਹੋਣੀ ਹੈ, ਤੁਸੀਂ ਆਪ ਦੇਖ ਲਓ।
ਹਾਂ, ਆ ਜਿਹੜਾ ਇੱਧਰਲਾ ਪ੍ਰੋਜੈਕਟ ਆ ਗਿਆ ਆਹ, ਇਹ ਸਾਰਾ ਸਫਾਈ ਵਾਲਾ, ਇੱਥੋਂ ਲੈ ਕੇ ਇੱਥੋਂ ਤੱਕ ਸਫਾਈ ਹੁੰਦੀ ਹੈ।
ਹਾਂਜੀ, ਠੀਕ ਹੈ ਜੀ। ਸਫਾਈ ਜੀ ਇੱਥੇ ਤੱਕ ਮੰਨ ਕੇ ਚੱਲੋ ਵੀ ਸਫਾਈ ਹੁੰਦੀ ਆਉਣੀ ਆ, ਐਂਡ ਤੇ ਇੱਥੇ ਆ ਕੇ ਨਿਕਲਣਾ ਆਟਾ ਜੀ, ਹਨਾ?
ਹਾਂ, ਜਿਹੜਾ ਸਾਡੇ ਕੋਲੇ ਨਾ ਉਹ ਲੱਗਿਆ ਸਟੋਨਰ ਆਹ,
ਹਾਂਜੀ ਹਾਂਜੀ,
ਇਹ ਬਾਈ ਜੀ ਨੇ ਇਹਨੇ ਲੋਹਾ ਤੇ ਕੱਚ,
ਠੀਕ ਹੈ ਜੀ।
ਜੇ ਕੋਈ ਕਹਿੰਦਾ ਵੀ ਨਹੀਂ ਹੈਗਾ ਉਹ ਅਸੀਂ ਦੱਸ ਸਕਦੇ ਹਾਂ ਕਿਵੇਂ।
ਹੂੰ,
ਜਿਹੜਾ ਲੋਹਾ ਉਹ ਤਾਂ ਮਸ਼ੀਨਰੀ ਜੋਗੀ ਲੋਹੇ ਦਾ ਹੋਗਾ, ਲੋਹਾ ਤਾਂ ਕਣਕ 'ਚ ਹੈਗਾ ਹੀ ਹੈਗਾ।
ਸਹੀ ਗੱਲ ਹੈ ਜੀ।
ਜਿਹੜਾ ਹੈਗੀ ਹੈ ਕਣਕ ਦੇ ਵਿੱਚ ਕੰਚ ਦੀ ਗੱਲ, ਉਹ ਬਾਈ ਜੀ ਨਿਆਈ ਦੀ ਕਣਕ ਜਿਵੇਂ ਪੱਕੀ ਵੀ ਹੁੰਦੀ ਹੈ, ਕਿਸੇ ਨੇ 20,000 ਦੀ ਬੋਤਲ ਮਾਰੀ ਜਾਂ ਸੜਕ ਦੇ ਨੇੜੇ ਕਣਕ ਉਹ 'ਚ 20,000 ਦੀ ਬੋਤਲ ਸੁੱਟਤੀ ਜਾਂ ਕੋਈ ਹੋਰ ਚੀਜ਼ ਕੰਚ ਦੀ ਡਿੱਗ ਪਈ ਕਿਸੇ ਤਰ੍ਹਾਂ ਦੀ, ਇਹ ਨਹੀਂ ਵੀ ਸਾਰੀ ਕਣਕ ਦੇ ਵਿੱਚ ਕੰਚ ਹੁੰਦਾ।
ਹੂੰ, ਠੀਕ ਹੈ ਜੀ। ਹੂੰ,
ਜਿੱਦਣ ਉਹ ਕਣਕ ਆਉਂਦੀ ਹੈ ਸਾਨੂੰ ਪਤਾ ਲੱਗਦਾ ਵੀ ਅੱਜ ਇਹ ਨਿਆਈ ਦੀ ਕਣਕ ਆ ਗਈ ਤੇ ਇਹਦੇ ਵਿੱਚ ਮਸ਼ੀਨ ਨੇ ਕੋਈ ਬੋਤਲ ਵਗੈਰਾ ਚੱਕੀ ਵੀ ਸੀ ਤੇ ਉਹ ਕੰਚ ਨੇ ਬਾਹਰ ਕੱਢਿਆ, ਉਹਨੇ ਸਾਰਾ ਬਾਈ ਜੀ ਮਗਰ ਕੱਢ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਕੰਚ ਫਿਰ ਦਿਖਾਈ ਵੀ ਦਿੰਦਾ ਹੋਊਗਾ ਜੀ, ਪਤਾ ਲੱਗਦਾ ਉਹ ਬਾਹਰ ਕੱਢ ਕੇ।
ਹਾਂਜੀ, ਜਿੱਦੇ ਕਣਕ ਵਾਲੀ ਉਹ ਕੰਚ ਵਾਲੀ ਕਣਕ ਹੁੰਦੀ ਹੈ ਜਿੱਦੇ ਉਹ ਸਾਰਾ ਪਤਾ ਲੱਗਦਾ ਬਾਈ ਉਹਦੀ ਅਸੀਂ ਵੀਡੀਓ ਵੀ ਬਣਾ ਕੇ ਸਪੈਸ਼ਲ ਹੁਣ ਪਾਵਾਂਗੇ ਜਿੱਦੇ ਹੁਣ ਆਈ ਕਿਤੇ ਕਣਕ ਉਦਾਂ ਦੀ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਕਿ ਤੁਸੀਂ ਐਂ ਦੇਖੋ ਵੀ ਕਿੰਨਾ ਹਨਾ ਵੀ ਫਰਕ ਪੈਂਦਾ ਵੀ ਆਪਾਂ ਨਹੀਂ ਕੰਚ ਆਪਾਂ ਕਿੱਥੋਂ ਕੱਢ ਦਾਂਗੇ ਜੇ ਨਾਰਮਲ ਪੀਂਦੇ ਆ।
ਨਹੀਂ ਨਿਕਲਦਾ ਬਾਈ, ਇਹ ਬਿਮਾਰੀਆਂ ਜਿਹੜੀਆਂ ਵਧੀਆ ਨੇ ਨਾ, ਇਹ ਸਾਡੇ ਇਹ ਵੀ ਕੁਛ ਕਾਰਨ ਹੈਗੇ ਨੇ, ਜਿਹੜਾ ਕਿ ਆਟਾ ਤਾਂ ਸਾਡਾ ਮੇਨ ਚੀਜ਼ ਹੋ ਗਈ ਨਾ।
ਹੂੰ, ਸਹੀ ਗੱਲ ਹੈ ਜੀ। ਕਿਉਂਕਿ ਕਿੱਥੇ ਸਾਫ ਸਫਾਈ ਹੋਣਾ ਜਮਾ ਕਣਕ ਨੇ ਹੁਣ ਕਿੱਥੇ, ਹੁਣ ਜਿਵੇਂ ਬਾਈ ਦੇ ਦੱਸਣ ਮੁਤਾਬਕ ਮੈਂ ਤਾਂ ਅੱਜ ਦੇਖਿਆ, ਪਹਿਲੀ ਵਾਰ ਗੱਲ ਸੁਣੀ ਹੈ ਵੀ ਬਾਈ ਕਹਿੰਦੇ ਵੀ ਕੰਚ ਵੀ ਆਉਂਦਾ ਵਿੱਚ।
ਹਾਂਜੀ ਬਿਲਕੁਲ ਜੀ ਬਿਲਕੁਲ।
ਹੂੰ
ਵੈਸੇ ਚੱਕੀਆਂ ਵਾਲੇ ਕੋਈ ਮਾੜੇ ਨਹੀਂ ਭਰਾ, ਆਪਾਂ ਚੱਕੀ ਨੂੰ ਮਾੜਾ ਨਹੀਂ ਕਹਿੰਦੇ, ਪਰ ਉਹਨਾਂ ਨੂੰ ਪਤਾ ਵੀ ਹੈ ਵੀ ਲੋਹਾ ਹੈਗਾ, ਉਹਨਾਂ ਦੇ ਵਿੱਚ ਲਾਏ ਹੁੰਦੇ ਚੁੰਬਕ ਸਿਸਟਮ, ਉਹਨਾਂ ਨੂੰ ਲੋਹਾ ਆ ਕੇ ਲੱਗਦਾ, ਉਹਨਾਂ ਨੂੰ ਵੀ ਪਤਾ ਇਸ ਗੱਲ ਦਾ।
ਹੂੰ, ਹਾਂ, ਸਹੀ ਗੱਲ ਹੈ ਜੀ। ਬਾਕੀ ਚਲੋ ਵੀ ਸੋਧ ਆ, ਹਨਾ।
ਪਰ ਜਿਹੜੀ ਗੱਲ ਦਾ ਆਪਾਂ ਨੂੰ ਪਤਾ ਲੱਗੇ ਉਹ ਦੱਸਣੀ ਜ਼ਰੂਰੀ ਹੈ, ਜਿਹਦੇ ਵਿੱਚ ਲੋਕ ਧਿਆਨ ਮਾਰਨ ਇਸ ਗੱਲ 'ਚ ਨਾ।
ਠੀਕ ਹੈ ਜੀ। ਹੂੰ, ਬਾਕੀ ਆਹ ਪੈਕਿੰਗ ਕਿੰਨੇ ਕਿਲੋ ਦੀ ਪੈਕਿੰਗ ਹੈ ਜੀ ਤੁਹਾਡੀ?
ਇਹ 10 ਕਿਲੋ ਦੀ ਪੈਕਿੰਗ ਹੈ ਜੀ।
10 ਕਿਲੋ ਦੀ। ਇਹ ਕਿੰਨੇ ਤੋਂ, 5 ਕਿਲੋ ਤੋਂ ਵੀ ਸਟਾਰਟ ਹੋ ਜਾਂਦਾ?
ਹਾਂ, 5 ਕਿਲੋ 10 ਕਿਲੋ। ਇੱਕ ਉਹ ਲਈ
ਠੀਕ ਹੈ ਜੀ। ਉਹ ਕਿੰਨੇ ਕਿਲੋ ਦੀ ਹੈ ਜੀ?
ਦਿਖਾਉਂਦੇ ਉਹਨੇ ਇੱਧਰ ਲਿਆ।
ਆ ਬਈ ਚੈੱਕ ਕਰ ਸਕਦੇ ਹੋ, ਪੈਕਿੰਗ ਅੱਡੋ ਅੱਡ ਆ ਗਈ।
ਇਹ 10 ਕਿਲੋ ਦਾ ਜੀ।
ਇਹ 10 ਕਿਲੋ ਦੀ।
ਹਾਂ, ਇਹਦੇ 'ਚ MP ਵਾਲਾ ਆਟਾ ਵੀ ਆਉਂਦਾ ਗਾ।
ਇਹ ਕਿੰਨੇ ਦੀ ਪੈਂਦੀ ਹੈ? ਠੀਕ ਹੈ ਜੀ।
ਤੇ ਇਹਦੇ ਵਿੱਚ ਰੇਟ ਤਾਂ ਬਾਈ ਜੀ ਰੋਜ਼ ਦੇ ਕਣਕ ਦੇ ਹਿਸਾਬ ਨਾਲ। ਹੁਣ ਪਹਿਲਾਂ ਤਾਂ ਕਣਕ ਦਾ ਰੇਟ ਖੜਾ ਸੀ, ਹੁਣ ਦਿਨੋਂ ਦਿਨ ਥੋੜਾ ਜਿਹਾ ਉਤਰਾਅ ਚੜਾਅ ਹੋਣ ਲੱਗ ਗਿਆ।
ਵੀ ਵਾਧਾ ਜਾਂਦਾ ਹਨਾ, ਅਪ ਡਾਊਨ ਮਤਲਬ ਕਿ ਹੁੰਦਾ ਰਹਿੰਦਾ ਗਾ, ਫਰਕ ਪੈਂਦਾ ਰਹਿੰਦਾ ਥੋੜੇ ਦਿਨਾਂ ਬਾਅਦ।
ਹਾਂਜੀ, ਬਿਲਕੁਲ।
ਤੇ ਰੇਟ ਉਹ ਜਿਹੇ ਮਤਲਬ ਜਾਇਜ਼ ਹੀ ਹੁੰਦੇ ਹੋਣਗੇ ਜੀ ਆਪਣੇ?
ਰੇਟ ਜਾਇਜ਼ ਜੀ, ਰੇਟ ਨਹੀਂ ਗਲਤ।
ਠੀਕ ਹੈ ਜੀ। ਤੇ ਜੇ ਕੋਈ ਇਕੱਠੇ ਮੰਗਵਾਉਂਦਾ, ਇਹਦੀ ਵੀ ਡਿਲੀਵਰੀ ਹੁੰਦੀ ਹੈ ਜੀ ਦੂਰ ਤੱਕ ਜਾਂ ਕਿਵੇਂ?
ਇਹਦੀ ਤਾਂ ਆਪਣੇ ਜਿਹੜੇ ਦੇਸੀ ਭਰਾ ਪਿੰਡਾਂ ਵਾਲੇ ਆ ਜੀ, ਉਹਨਾਂ ਨੇ ਤਾਂ ਗੱਟਾ ਮੰਗਾਉਣਾ ਹੁੰਦਾ, ਉਹਨਾਂ ਨੂੰ ਤਾਂ ਗੱਲ ਹੀ ਸਿੱਧੀ ਸਪਸ਼ਟ ਆ ਵੀ ਜਿਹੜਾ ਤਾਂ ਇੱਥੋਂ ਲੈ ਕੇ ਜਾਂਦਾ ਉਹਨੂੰ 300 ਰੁਪਈਆ ਪ੍ਰਤੀ ਕੁਆਂਟਲ ਆ।
ਹਾਂ ਜੀ। ਹੂੰ। ਠੀਕ ਹੈ ਜੀ।
ਕਣਕ ਲੈ ਕੇ ਜਿੰਨੀ ਕਣਕ ਆ ਉਨਾ ਹੀ ਆਟਾ ਦੇ ਦੇਣਾ, ਕੋਈ ਕਾਟ ਨਹੀਂ ਕੱਟਣੀ, ਕੋਈ ਕਾਟ ਨਹੀਂ ਕੱਟਣੀ।
ਆਟਾ ਦੇ ਦੇਣਾ ਇੱਥੋਂ ਸਾਫ।
3 ਰੁਪਏ ਕਿਲੋ ਦੀ ਭੈਈ ਹੈ, ਜਿਹੜੇ ਨੇ ਮੰਗਾਉਣੀ ਉਹਨੂੰ 3.5 ਰੁਪਏ ਜੀ।
ਠੀਕ ਹੈ ਜੀ। ਠੀਕ ਹੈ ਜੀ। ਆਹ ਬਾਈ 5 ਕਿਲੋ ਦੀ ਹੈ।
ਉਹ ਚੱਕ ਧਰਾਈ ਦਾ ਲੇਬਰ ਖਰਚਾ ਪੈ ਜਾਂਦਾ ਕੁਛ ਕੁ।
ਠੀਕ ਹੈ ਜੀ। ਮੰਨ ਕੇ ਚੱਲੋ ਵੀ ਉਹ 'ਚ ਕੋਈ ਉਹ ਨਹੀਂ ਹੈਗਾ ਵੀ ਆਟਾ 3 ਰੁਪਏ ਪੈਂਦੇ ਹੈਗੇ ਜੀ।
ਹਾਂਜੀ, 3 ਰੁਪਏ ਪਿਹਾਈ ਦੇ ਆ ਜੀ, ਜਿਹਦੇ ਚੋਂ ਕਾਟ ਕੂਟ ਕੋਈ ਨਹੀਂ ਹੈਗੀ।
ਕਾਟ ਕੋਈ ਨਹੀਂ।
ਨਹੀਂ, ਆਮ ਚੱਕੀਆਂ ਵਾਲੇ 2 ਕਿਲੋ 2.5 ਕਿਲੋ ਕਾਟ ਵੀ ਕੱਟ ਲੈਂਦੇ।
ਠੀਕ ਹੈ ਜੀ। ਇਹਦੇ ਵਿੱਚ ਬਾਈ ਕਹਿੰਦੇ ਕਾਟ ਕੋਈ ਨਹੀਂ, ਜਿਵੇਂ ਤੁਸੀਂ ਕਣਕ ਲਿਆਏ ਤਾਂ ਤੁਸੀਂ ਇੱਥੋਂ ਆਓ ਤੇ ਤੁਹਾਨੂੰ ਨਾ ਤਾਂ ਖੜਨ ਦਾ ਕੋਈ ਐਂ ਵੀ ਖੜੇ ਹੀ ਰਹਿਣਾ ਇੱਥੇ।
ਹਾਂ ਹਾਂ, ਆਹ ਹੁਣ ਸਾਡੇ ਜਿਹੜੇ ਪਿੰਡ ਵਾਲੇ ਉਹ ਤਾਂ ਗੱਟਿਆਂ 'ਤੇ ਹੁੰਦਾ ਆਟਾ ਜੀ, ਅੱਜ ਹੀ ਤਾਜ਼ਾ ਕੱਢ ਕੇ ਹਟਿਆ, ਡੇਲੀ ਦਾ ਤਾਜ਼ਾ ਆਟਾ ਹੁੰਦਾ ਜੀ।
ਹੂੰ। ਸਹੀ ਗੱਲ ਹੈ ਜੀ। ਲੈ, ਬਾਕੀ ਫਰਕ ਬਹੁਤ ਪੈ ਜਾਂਦਾ ਹੈ ਨਾ ਬਰੀਕ ਦੇਖੋ।
ਮੈਂ ਕਿਹਾ ਜੀ ਗੁੰਨਣ ਦਾ ਹੀ ਬੜਾ ਫਰਕ ਆ, ਜਿਹਨੇ ਇੱਕ ਵਾਰ ਖਾ ਲਿਆ ਨਾ ਤੇ ਆਟੇ ਨੂੰ ਯਾਦ ਹੀ ਕਰੀ ਜਾਂਦਾ ਵੀ ਠੀਕ ਹੈ ਯਾਰ, ਕਿਉਂ ਚੀਜ਼ ਚੰਗੀ ਨੇ ਤਾਂ ਚੰਗੀ ਰਹਿਣਾ ਹੈ।
ਹੂੰ। ਠੀਕ ਹੈ ਜੀ। ਹੂੰ। ਸਹੀ ਗੱਲ ਹੈ ਜੀ। ਤੇ ਜੇ ਬਾਈ ਕਿਸੇ ਵੀ ਵੀਰ ਨੂੰ ਨਾ, ਜਿਵੇਂ ਮੰਨ ਕੇ ਚੱਲੋ ਫੀਡ ਵੀ ਆਪਾਂ ਦਿਖਾਈ ਆ, ਉਹ ਵੀ ਪਸੰਦ ਆਵੇ, ਜਾਂ ਇੱਧਰੋਂ ਆਟਾ ਬਾਈ ਦਾ, ਕਿਉਂਕਿ ਆਟਾ ਬਾਈ ਨੇ ਹੁਣ ਦੱਸ ਹੀ ਦਿੱਤਾ ਵੀ ਪ੍ਰੋਸੈਸ ਬਾਈ ਦਾ ਬਹੁਤ ਚੰਗਾ ਲਾਇਆ ਵਾ ਇੱਥੇ ਦਾ, ਦੇਖ ਸਕਦੇ ਹੋ ਮਸ਼ੀਨਾਂ ਹੀ ਦੇਖ ਸਕਦੇ ਹੋ, ਸਿਸਟਮ ਬਹੁਤ ਚੰਗਾ ਲਾਇਆ ਵਾ ਗਾ। ਕੋਈ ਵੀ ਵੀਰ ਨੂੰ ਆਟਾ ਜਾਂ ਫੀਡ ਨਾਲ ਬਾਈ ਕੰਟੈਕਟ ਕਰੋ। ਬਾਕੀ ਦੀ ਹੁਣ ਵੱਧ ਜਾਣਕਾਰੀ ਜੇ ਤੁਹਾਨੂੰ ਲੋੜ ਹੋਈ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਤੇ ਆਪਾਂ ਨਾ ਫੀਡ ਦਾ ਹੀ ਰਿਜ਼ਲਟ ਪੁੱਛਦੇ ਹਾਂ ਬਾਈ ਤੋਂ ਵੀ ਕਿਵੇਂ ਦਾ, ਕਿਹੜੀ ਬਾਈ ਇਹ ਕਿਸਾਨ ਵੀਰ ਫੀਡ ਵਰਤਦਾ ਗਾ। ਹੋਰ ਬਾਈ ਠੀਕ ਹੋ?
ਠੀਕ ਠਾਕ ਬਾਈ, ਵਧੀਆ ਬਸ।
ਬਾਈ ਕਿਹੜੀ ਫੀਡ ਵਰਤਦੇ ਹੋ?
ਇਹ ਬਾਈ ਫੀਡ ਪੰਜਾਬ ਗੋਲਡਨ ਫੀਡ ਹੈ।
ਠੀਕ ਹੈ ਵੀਰੇ।
ਬਹੁਤ ਵਧੀਆ ਰਿਜ਼ਲਟ ਹੈ ਇਹ ਫੀਡ ਦਾ ਬਾਈ। ਅਸੀਂ ਇਹ ਫੀਡ ਵਰਤਦੇ, ਦੇਖ ਸਕਦੇ ਸਮਾਨ ਦੇਖ ਕੀ ਚੀਜ਼ ਆ।
ਠੀਕ ਹੈ ਵੀਰੇ। ਹੂੰ।
ਤੇ ਦੁੱਧ ਬਾਹਰ ਨੂੰ ਬਾਈ ਪੂਰਾ ਖਰਾ ਹੈਗਾ, ਫੈਟ ਤੌਰ ਤੇ ਦੁੱਧ ਨੂੰ।
ਸਹੀ ਗੱਲ ਆ ਬਾਈ, ਬਹੁਤ ਚੀਜ਼ਾਂ। ਹੂੰ।
ਹੁਣ ਐ ਲਾ ਮੇਰੇ ਗਾਈਆਂ 25 25 ਕਿਲੋ ਦੁੱਧ ਵਾਲੀਆਂ, ਆਹ ਫੀਡ ਚੱਲਦੀ ਆ ਬਾਈ।
ਠੀਕ ਹੈ। ਠੀਕ ਹੈ ਵੀਰੇ।
ਬਹੁਤ ਵਧੀਆ ਫੀਡ ਆ। ਨਾਮ ਆਏ ਮੰਨ ਵੀ ਤੂੰ ਆ ਜਿਹੜੀ ਆਪਾਂ ਬੜੀਆਂ ਵਾਲੀ ਫੀਡ ਪਾਉਂਦੇ ਆ, ਉਹਨਾਂ ਦਾ ਸੰਨੀ ਨਹੀਂ ਹੁੰਦੀ, ਇਹ ਸੰਨੀ ਵੀ ਜਿਵੇਂ ਮਰਜ਼ੀ ਕਰ ਲਾ ਬਾਈ।
ਬਾਈ ਕਹਿੰਦਾ ਹੂੰ। ਹੂੰ। ਵੀ ਖਲ ਦੇ ਤੌਰ ਤੇ ਹੀ ਵਰਤ ਲਓ ਜਿਵੇਂ ਮਰਜ਼ੀ।
ਹਾਂ, ਖਲ ਤੌਰ ਤੇ ਪੂਰੀ ਵਧੀਆ ਫੀਡ ਆ, ਲੈ ਦੁੱਧ ਨੂੰ ਲੈ ਖਲ ਨੂੰ ਬਾਈ।
ਠੀਕ ਹੈ ਵੀਰੇ। ਵੀ ਮਤਲਬ ਬਹੁਤ ਸੋਹਣਾ ਰਿਜ਼ਲਟ ਹੈਗਾ।
ਹਾਂ, ਬਹੁਤ ਸੋਹਣਾ ਰਿਜ਼ਲਟ ਫੀਡ ਦਾ ਬਾਈ।
ਤੇ ਕਿਸੇ ਮੰਨ ਕੇ ਚੱਲ।
ਤੇ ਗਾਂ ਦੀ ਤਾਂ ਮੈਂ ਦਿਖਾਵਾਂ ਮੇਰੇ ਦੀ ਵੀ ਆਹ ਫੀਡ ਤਾਂ ਪਾਉਣਾ ਮੈਂ, ਦੇਖ ਆਹ ਦੇ ਆਹ ਗਾਈਆਂ ਮੇਰੀਆਂ ਐ ਪਈਆਂ ਬਾਈ ਸੋਫੇ ਵਰਗੀਆਂ, ਲੇਵੇ ਲੇਵੇ ਪੂਰੇ ਐ ਚਮਕ ਗਾਈਆਂ ਦੀ ਹਨਾ।
ਹੂੰ। ਠੀਕ ਹੈ ਵੀਰੇ। ਹੂੰ। ਸਹੀ ਗੱਲ ਆ ਬਾਈ, ਲੈ ਚੈੱਕ ਕਰ ਸਕਦੇ ਹੋ।
ਪੂਰੇ ਆ ਦੇਖ, ਪੂਰੇ ਜਾਨ ਚ ਗਾਈਆਂ ਨੇ ਐ ਨੀ ਵੀ ਲਿੱਸੀ ਲਾਵੇਂ।
ਹਜੇ ਕਿੰਨੇ ਦਿਨਾਂ ਦੀ ਕੱਚੀ ਆ ਬਾਈ ਇਹ?
ਇਹ ਤਾਂ ਹਾਲੇ ਹੈਗੀ ਆ ਬਾਈ 15 ਕੁ ਦਿਨਾਂ ਦੀ ਕੱਚੀ ਗਾਂ ਬੈੜਾ।
ਠੀਕ ਆ। ਇਹਨੂੰ ਕੱਲੀ ਇਹੀ ਫੀਡ ਤੇ ਚੱਲਦੀ ਹੈ ਜੀ?
ਹਾਂ, ਇਹੀ ਫੀਡ ਤੇ ਚੱਲਦੇ ਆ, ਜਿਵੇਂ ਆਪਾਂ ਕਹਿੰਦੇ ਦੂਜੀ ਫੀਡ ਪਾ ਲਓ ਜਾਂ ਰਾਜੀ ਕਰਨਾ ਐ, ਕੋਈ ਚੱਕਰ ਨਹੀਂ ਬਾਈ।
ਹੂੰ।
ਬਹੁਤ ਬਹੁਤ ਵਧੀਆ ਫੀਡ ਆ ਇਹ, ਸਾਰਾ ਕੰਮ ਹੀ ਕਰਦੀ ਆ ਯਾਰ।
ਠੀਕ ਹੈ ਬਾਈ। ਠੀਕ ਆ। ਤੇ ਮੰਨ ਕੇ ਚੱਲੋ ਵੀ ਜੇ ਕੋਈ
ਹਾਂ, ਜਿਵੇਂ ਆਹ ਡੱਬੀ ਬੈੜਾ ਦੇਖ ਕਿਵੇਂ ਚਮਕਾ ਸੂਣ ਵਾਲੀ, ਇਹ ਵੀ ਬੈੜਾ ਦੇਖ ਕਿਵੇਂ ਰਾਜੀ ਪਲੀ ਹੋਈ ਆ ਬਾਈ।
ਹੂੰ।
ਇੱਕ ਆਲਾ ਕਹਿੰਦਾ ਹੈਗਾ ਦੇਖ ਪਲੀ ਦੇ ਬੈੜ ਕਿਵੇਂ ਪਈ ਹੈਗੀ ਹਨਾ, ਗੁੰਦੀਆਂ ਪਈਆਂ ਬੈੜਾਂ।
ਸਹੀ ਗੱਲ ਆ ਬਾਈ, ਫੁੱਲ ਰਾਜੀ ਪਲੀ ਆ। ਹੂੰ। ਕਈ ਵਾਰ ਕੋਈ ਵੀਰ ਬਾਈ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੁੰਦਾ ਵੀ ਪੁੱਛਣਾ ਚਾਹੁੰਦਾ ਕਿਵੇਂ ਦਾ ਰਿਜ਼ਲਟ ਆ, ਉਹਦਾ ਮੋਬਾਈਲ ਨੰਬਰ ਬੋਲ ਦਿਓ ਬਾਈ।
98032 ਬਾਈ 84449।
ਹੂੰ। ਇਹ ਬਾਈ ਦਾ ਬਾਈ ਕੰਟੈਕਟ ਨੰਬਰ, ਬਾਕੀ ਨੋਟ ਕਰ ਲਿਓ।
ਹਾਂ, ਬਹੁਤ ਵਧੀਆ ਫੀਡ ਆ ਬਾਈ, ਵਰਤ ਕੇ ਦੇਖੇ ਕੋਈ ਇੱਕ ਗੱਟਾ ਵਰਤ ਕੇ ਦੋ ਵਾਲਾ ਆਪ ਹੀ ਦੱਸੂਗਾ ਵੀ ਠੀਕ ਆ ਯਾਰ ਫੀਡ। ਤੇ ਰੇਟ ਵੀ ਜਾਇਜ਼ ਆ ਫੀਡਾਂ ਦਾ ਬਾਈ, ਕੋਈ ਐ ਮਹਿੰਗੀਆਂ ਫੀਡਾਂ ਨਹੀਂ ਪਾਈਆਂ।
ਠੀਕ ਹੈ ਬਾਈ। ਠੀਕ ਹੈ ਵੀਰੇ।
ਜਿਵੇਂ ਆਪਾਂ 16 16 17 17 ਗੱਟਾ ਪਾਈ ਜਾਂਦੇ ਆ, ਉਹਦੇ ਨਾਲ ਸਸਤੀ ਫੀਡ ਆ ਬਾਈ।
ਕਿੰਨੇ ਨੂੰ ਪੈਂਦੀ ਆ ਬਾਈ ਇਹ?
ਬਾਈ ਆਪਾਂ ਨੂੰ 1500 ਨੂੰ ਗੱਟਾ ਪੈਂਦਾ।
1500 ਰੁਪਏ।
ਹਾਂ ਬਾਈ।
ਠੀਕ ਹੈ ਬਾਈ। ਤੇ ਮਤਲਬ ਕਿ ਡਿਲੀਵਰੀ ਵੀ ਆ ਜਾਂਦੀ ਹੋਊਗੀ?
ਕਰਦੇ ਆ ਬਾਈ, ਹਾਂ ਹਾਂ ਹਾਂ।
ਠੀਕ ਹੈ ਬਾਈ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।